ਮੰਮਾ ਨਿਰਵੈਰ, ਮਤਲਬ ਨਿਰਵੈਰ ਨਾਲ ਤੁਸੀਂ ਫਿਲਮ ਕਰ ਰਹੇ ਹੋ, ਮਤਲਬ ਇਹ ਤੁਸੀਂ ਕਮਾਇਆ ਹੋਇਆ ਹੈ ਨਾ। ਤੇ ਬਹੁਤ ਸੋਹਣਾ ਕੰਮ ਕੀਤਾ ਤੁਸੀਂ। ਤਨੂ ਤਨੂ ਨੇ ਵੀ ਬਹੁਤ ਸੋਹਣਾ ਕੰਮ ਕੀਤਾ, ਤਨੂ ਨਾਲ ਮੇਰੇ ਸੀਨ ਸੀਗੇ। ਬਾਕੀ ਅਹ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਆਡੀਅੰਸ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਦਸ ਅਕਤੂਬਰ ਨੂੰ ਸਾਡੀ ਫਿਲਮ ਜ਼ਰੂਰ ਦੇਖਣੀ ਹੈ। ਰੋਮਾਂਟਿਕ ਫਿਲਮ ਹੈ, ਪਰਿਵਾਰਿਕ ਫਿਲਮ ਹੈ, ਅ, ਬੜੀ ਹੀ ਸਾਫ਼ ਸੁਥਰੀ, ਜਿਸ ਤਰ੍ਹਾਂ ਦਾ ਜਿਸ ਤਰ੍ਹਾਂ ਪਹਿਲਾਂ ਫਿਲਮਾਂ ਬਣਦੀਆਂ ਹੁੰਦੀਆਂ ਸੀ, ਜਿਹਦੇ ਵਿੱਚ ਜਦੋਂ ਕੁਝ ਰੋਮਾਂਸ ਦੀ ਗੱਲ ਹੁੰਦੀ ਸੀ ਤਾਂ ਕੋਈ ਫੀਲਿੰਗ ਹੁੰਦੀ ਸੀ। ਹੁਣ ਤਾਂ ਸਭ ਕੁਝ ਵੀ ਕਈ ਵਾਰੀ ਦਿਖਾ ਦਿੰਦੇ ਆ, ਫਿਰ ਵੀ ਆਡੀਅੰਸ ਦੇ ਦਿਲ ਤੱਕ ਕੁਝ ਪਹੁੰਚਦਾ ਨਹੀਂ, ਕਈ ਵਾਰੀ ਇਦਾਂ ਹੁੰਦਾ। ਲੇਕਿਨ ਇਹਦੇ ਵਿੱਚ ਅ, ਉਹ ਪਹਿਲੀਆਂ ਫਿਲਮਾਂ ਵਾਲੀ ਫੀਲਿੰਗ ਹੈ। ਤੁਸੀਂ ਤੁਹਾਨੂੰ ਟ੍ਰੇਲਰ ਤੋਂ ਵੀ ਥੋੜਾ ਜਿਹਾ ਅਹਿਸਾਸ ਹੋ ਗਿਆ ਹੋਣਾ ਤੇ ਬਹੁਤ ਬਹੁਤ ਫਰੈਸ਼ ਕੰਟੈਂਟ ਹੈ, ਜ਼ਰੂਰ ਦੇਖਿਓ। ਬਹੁਤ ਬਹੁਤ ਧੰਨਵਾਦ।
ਕੀ ਬਾਤ ਹੈ ma'am, thank you so much ਜੀ, thank you. So over to Ravinder ma'am. Ma'am, ਤੁਹਾਨੂੰ ਮੈਂ ਪੁੱਛਣਾ ਚਾਹੂੰਗਾ ਕਿ ਇਹ ਸਾਰੀ ਟੀਮ ਨੂੰ ਨਾਲ ਜੋੜਨਾ ਤੇ ਔਨ ਬੋਰਡ ਹੋਣਾ ਫॉर the movie Soohe Ve Cheere Waleya, ਨਿਰਵੈਰ ਬਾਈ ਦੀ ਪਹਿਲੀ ਮੂਵੀ, ਜਨਜੋਤ ਭਾਜੀ, ਵੀਰ ਭਾਜੀ, ਕਿਵੇਂ ਬਣੀ ਹੈ ਸਾਰੀ ਐਸੋਸੀਏਸ਼ਨ, ਕਿਵੇਂ ਹੋਈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Thank you so much for coming out here. ਇਹ ਐਕਚੁਅਲੀ ਮੇਰੇ ਹਸਬੈਂਡ ਦਾ ਆਈਡੀਆ ਸੀਗਾ ਤੇ ਉਹ ਵੀਰ ਸਿੰਘ ਨੂੰ ਅਸੀਂ ਜਿਹੜਾ ਹੈਗਾ ਦੋ ਦੋ ਤਿੰਨ ਸਾਲ ਤੋਂ ਇਹਨਾਂ ਨਾਲ ਹੈਗੀ ਆ, ਉਹਨਾਂ ਦੀ ਕਾਫੀ ਪਿਆਰ ਹੈ, ਤਾਂ ਉੱਥੋਂ ਹੀ ਸਾਰਾ ਕੁਝ ਸਟਾਰਟ ਹੋਇਆ ਇਹਨਾਂ ਦੀ ਜਿਹੜੀ ਐਸੋਸੀਏਸ਼ਨ ਤੋਂ।
ਐਂਡ ਮੈਮ, ਤੁਹਾਨੂੰ ਕੀ ਫਿਲਮ ਤੋਂ ਐਕਸਪੈਕਟੇਸ਼ਨ ਕੀ ਹੈ, ਮਤਲਬ ਬੀਇੰਗ ਅ ਪ੍ਰੋਡਿਊਸਰਸ ਤੇ ਕੀ ਐਕਸਪੈਕਟੇਸ਼ਨ ਹੈ ਵੀ ਫਿਲਮ ਕਿਵੇਂ ਦਾ ਕੰਮ ਕਰੂਗੀ?
Uh, I, I, I would like to say ਕਿ I'm honored and blessed to be a part of this team. Um, and obviously, you know, producers ਨੂੰ ਤੇ ਇਹੀ ਹੁੰਦਾ ਕਿ ਫਾਈਨੈਂਸ਼ੀਅਲੀ ਫਿਲਮ ਜਿਹੜੀ ਹੈਗੀ ਆ ਅਹ, ਚੰਗਾ ਕੰਮ ਹੋਵੇ ਤੇ ਜਿਹੜਾ ਫਾਈਨੈਂਸ਼ੀਅਲ ਸਾਨੂੰ, ਟੂ ਬੀ ਓਨੈਸਟ, ਜਿਹੜਾ ਹਾਂਜੀ।
ਬਿਲਕੁਲ। ਤੇ ਬਟ ਇਹ ਫਿਲਮ ਟ੍ਰੇਲਰ ਦੇਖ ਕੇ ਸਾਨੂੰ ਐ ਲੱਗ ਰਿਹਾ ਇੰਨੀ ਖੂਬਸੂਰਤ ਬਣੀ ਹੈ ਨਾ ਕਿ ਸਾਰੀ ਟੀਮ ਨੇ ਇੰਨਾ ਸੋਹਣਾ ਕੰਮ ਕੀਤਾ, ਇਹ ਫਿਲਮ ਜਿੰਨੀ ਉਮੀਦ ਆ ਤੁਹਾਨੂੰ ਉਹ ਤੋਂ ਵੀ ਵੱਧ ਕੰਮ ਕਰੂਗੀ। ਸੋ ਇਸ ਚੀਜ਼ ਲਈ ਜ਼ੋਰਦਾਰ ਤਾੜੀਆਂ ਪਲੀਜ਼ ਐਵਰੀਵਨ।
Thank you so much.
ਮਤਲਬ ਇੰਨੇ ਟਾਈਮ ਬਾਅਦ, ਜਿਵੇਂ ਬਲਜਿੰਦਰ ਮੈਮ ਨੇ ਕਿਹਾ ਕਿ ਜਿਹੜੀਆਂ ਫਿਲਮਾਂ ਹੁੰਦੀਆਂ ਸੀ ਜਿਸ 'ਚ ਇਮੋਸ਼ਨਸ ਇਨਵੋਲਵ ਹੁੰਦੇ ਸੀਗੇ, ਜਿਹੜੀਆਂ ਆਪਾਂ ਪਰਿਵਾਰ ਨਾਲ ਬਹਿ ਕੇ, ਇਹ ਫਿਲਮ ਦਾ ਟ੍ਰੇਲਰ ਦੇਖ ਕੇ ਸਾਨੂੰ ਉਹ ਲੱਗ ਰਿਹਾ ਕਿ ਇਹ ਫਿਲਮ ਅਸੀਂ ਪਰਿਵਾਰ ਨਾਲ ਦੇਖ ਸਕਦੇ ਹਾਂ ਤੇ ਇਹ ਫਿਲਮ ਸਾਨੂੰ ਫੀਲ ਹੋਊਗੀ, ਕਨੈਕਟ ਕਰ ਪਾਵਾਂਗੇ ਇਹ ਫਿਲਮ ਨਾਲ, ਇਹ ਉਦਾਂ ਦੀ ਫਿਲਮ ਲੱਗ ਰਹੀ ਹੈ।
ਪਰਿਵਾਰਿਕ ਫਿਲਮ ਹੈ, ਹਾਂਜੀ।
Thank you so much for making this film, ma'am, thank you so much.
ਹਾਂਜੀ ਹਾਂਜੀ, thank you so much. Thank you.
So ਅਗਲਾ ਕੁਐਸਚਨ ਮੈਂ ਜਨਜੋਤ ਭਾਜੀ ਤੇ ਵੀਰ ਭਾਜੀ ਦੋਨਾਂ ਨੂੰ ਪੁੱਛਣਾ ਚਾਹੂੰਗਾ। ਸੋ ਭਾਜੀ, ਜਦੋਂ ਪਹਿਲਾ ਡੇ ਸੀ ਔਨ ਸ਼ੂਟ, ਨਿਰਵੈਰ ਤੇ ਤਨੂ ਦੀ ਜਿਹੜੀ ਕੈਮਿਸਟਰੀ ਸੀ, ਇਹ ਤਾਂ